ਉਗਰਾਹਾਂ ਬਲਾਕ ਦਿੜ੍ਹਬਾ ਦੇ ਸਮੂਹ ਪਿੰਡ ਇਕਾਈਆਂ ਆਗੂਆਂ ਨੂੰ ਅਤੇ ਪਿੰਡ ਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਕੱਲ੍ਹ ਮਿਤੀ 23/5/24 ਨੂੰ ਭਾਰਤ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਟਿਆਲੇ ਇੱਕ ਚੋਣ ਰੈਲੀ ਨੂੰ ਸੰਬੋਧਨ ਕਰਨ ਆ ਰਿਹਾ ਹੈ। ਆਪਣੀ ਜਥੇਬੰਦੀ ਵੱਲੋਂ ਉਹਦਾ ਵੱਡੇ ਪੱਧਰ ਤੇ ਵਿਰੋਧ ਕੀਤਾ ਜਾਣਾ ਹੈ, ਕਿਉਂਕਿ ਕਾਲੇ ਕਾਨੂੰਨਾਂ ਦੇ ਖਿਲਾਫ 13 ਮਹੀਨੇ ਆਪਣੇ ਕਿਸਾਨ, ਆਪਣੀਆਂ ਕਿਸਾਨ ਬੀਬੀਆਂ, ਮਜ਼ਦੂਰ ਅਤੇ ਮਜ਼ਦੂਰ ਭੈਣਾਂ ਦਿੱਲੀ ਦੀਆਂ ਸੜਕਾਂ ਤੇ ਦਿਨ ਰਾਤ ਰੁਲ ਕੇ ਆਈਆਂ ਨੇ। ਆਪਾਂ ਨੇ ਉਹਦਾ ਵੱਡਾ ਵਿਰੋਧ ਕਰਨਾ ਹੈ। ਆਪਾਂ ਸਾਰਿਆਂ ਨੇ ਆਪੋ ਆਪਣੇ ਪਿੰਡਾਂ ਚੋਂ ਵੱਡੀ ਗਿਣਤੀ ਵਿੱਚ ਬੱਸਾਂ ਲੈ ਕੇ ਜਾਣਾ ਹੈ ਅਤੇ ਹਰ ਪਿੰਡ ਦੁੱਧ ਲੈ ਕੇ ਜਾਵੇ। ਸਵੇਰੇ ਠੀਕ 11 ਵਜੇ ਬਾਬਾ ਬੈਸਿਆਂ ਸਾਹਿਬ ਗੁਰਦੁਆਰੇ ਸਾਰਾ ਬਲਾਕ ਦਿੜ੍ਹਬਾ ਇਕੱਠਾ ਹੋਊਗਾ। ਉੱਥੋਂ ਆਪਾਂ ਇਕੱਠੇ ਕਾਫਲੇ ਦੇ ਰੂਪ ਵਿੱਚ ਚੱਲਾਂਗੇ। ਸਾਰੇ ਪਿੰਡਾਂ ਨੂੰ ਬੇਨਤੀ ਹੈ ਕਿ ਤੁਸੀਂ ਮੋਦੀ ਦਾ ਵਿਰੋਧ ਕਰਨ ਵਾਸਤੇ ਬਾਬਾ ਬੈਸਿਆਂ ਸਾਹਿਬ ਗੁਰਦੁਆਰੇ 11 ਵਜੇ ਇਕੱਠੇ ਹੋਣ ਦੀ ਖੇਚਲ ਕਰਨੀ, ਸਾਰੇ ਪਿੰਡ ਦੁੱਧ ਲੈ ਕੇ ਜਾਣ, ਭੈਣਾਂ ਨੂੰ ਨਾਲ ਲੈ ਕੇ ਆਉਣਾ, ਬੱਸਾਂ 'ਚ ਜਾਇਆ ਜਾਵੇ। ਸਾਰੇ ਪਿੰਡਾਂ ਨੂੰ ਬੇਨਤੀ ਕਿ ਆਪੋ ਆਪਣੇ ਪਿੰਡ ਬੱਸਾਂ ਕਰਨ। ਧੰਨਵਾਦ ਜੀ।